ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਭਰਾਵੋ, ਜਿਵੇਂ ਤੁਹਾਨੂੰ ਪਤਾ ਹੈ ਵੀ ਹੁਣ ਜੁਲਾਈ ਮਹੀਨਾ ਚੜ੍ਹਨ ਵਾਲਾ ਹੈ, ਅੱਜ ਅਠਾਈ ਉਨੱਤੀ ਜੂਨ ਹੋ ਗਿਆ ਤੇ ਭਰਾਵੋ ਜਾਲ ਬੁਣੀ ਜਾਂਦੇ ਆ ਸਬਜ਼ੀਆਂ ਦੇ ਲਈ, ਜਿਵੇਂ ਕਿ ਆਪਾਂ ਕਰੇਲਾ ਲਾਇਆਗਾ, ਤੋਰੀ ਲਾਈ ਹੈ, ਕੱਦੂ ਲਾਇਆ, ਪੇਠਾ ਲਾਇਆ। ਤੇ ਜਿਹੜਾ ਆਪਾਂ ਜਾਲ ਹੈ ਡੱਬੀਦਾਰ ਜਾਲ, ਇਹ ਆਪਾਂ ਬੁਣਤਾ। ਜਿਹੜੀ ਆਪਾਂ ਇਹਦੇ ਜਾਲ ਦੇ ਵਿੱਚ ਧਾਗਾ ਵਰਤ ਰਹੇ ਆ, ਇਹ ਆਪਾਂ ਦਰੀ ਵਾਲਾ ਧਾਗਾ ਵਰਤ ਰਹੇ ਆ। ਉੱਪਰ ਬਾਰਾਂ ਨੰਬਰ ਤਾਰ, ਬਾਂਸ ਤੋਂ ਬਾਂਸ ਦੀ ਦੂਰੀ ਦਸ ਫੁੱਟ, ਕਿਉਂਕਿ ਕਰੇਲੇ ਦੀਆਂ ਬੱਲਾਂ ਤੰਦ ਪਾ ਜਾਣਗੀਆਂ, ਤੋਰੀ ਦੀਆਂ ਪਾ ਜਾਣਗੀਆਂ। ਤੁਹਾਨੂੰ ਪਤਾ ਵੀ ਹੁਣ ਕਿਸਾਨ ਵੀਰ ਝੋਨਾ ਲਾਈ ਜਾਂਦੇ ਆ, ਸਬਜ਼ੀਆਂ ਦੇ ਰੇਟ ਉੱਪਰ ਹੋ ਗਏ, ਉੱਚੇ ਹੋ ਗਏ। ਮੇਰਾ ਵੀਰ ਗਾਦੜ ਮੇਰੇ ਨਾਲ ਲੱਗਿਆ, ਬਹੁਤ ਨੌਲੇਜ ਆ ਮੇਰੇ ਵੀਰ ਨੂੰ, ਮਿਹਨਤ ਮਿਹਨਤੀ ਬੰਦਾ ਹੈ। ਤੇ ਵੀ ਆਪਾਂ ਨੂੰ ਹਰੇਕ ਪਰਿਵਾਰ ਨੂੰ ਆਪਦੇ ਬੱਚਿਆਂ ਲਈ, ਆਪਦੇ ਘਰ ਪਰਿਵਾਰ ਦੇ ਲਈ ਥੋੜ੍ਹੀਆਂ ਬਹੁਤੀਆਂ ਸਬਜ਼ੀਆਂ ਜ਼ਰੂਰ ਲਾਉਣੀਆਂ ਚਾਹੀਦੀਆਂ, ਜੇ ਤੁਸੀਂ ਵੱਡੇ ਪੱਧਰ ਤੇ ਨਹੀਂ ਲਾਉਣੀਆਂ। ਜਿਵੇਂ ਕਿ ਹੁਣ ਕੱਦੂ ਨੇ ਚੀਕਾਂ ਕਢਾ ਛੱਡੀਆਂ ਨੇ। ਗਾਦੜ ਤੋਂ ਵੀ ਜਦੋਂ ਮੈਂ ਪੁੱਛਦਾ ਵੀ ਅੱਜ ਆਪਣਾ ਕੱਦੂ ਕੀ ਰੇਟ ਵਿਕ ਗਿਆ, ਕਹਿੰਦਾ ਬਾਈ ਪੈਂਹਠ ਸੱਤਰ ਰੁਪਏ ਵਿਕ ਗਿਆ। ਨਾਲੇ ਕਹਿੰਦਾ ਆਪਣਾ ਬੀਅਰ ਸ਼ੀਅਰ ਦਾ ਕੰਮ ਬਣ ਜਾਂਦਾ, ਲਿਫਾਫਾ ਚੱਕ ਕੇ ਝੂਟ ਹੀ ਦਿੰਦਾ। ਕਿਸਾਨ ਵੀਰਾਂ ਨੇ ਜਿਹੜਾ ਨੇ ਕੱਦੂ ਲਾਏ ਆ, ਵਧੀਆ ਚੰਗੀ ਗੱਲ ਹੈ, ਕਿਸਾਨਾਂ ਨੂੰ ਐਤਕੀ ਚੰਗੀ ਆਮਦਨ ਹੋਊ, ਕਿਉਂਕਿ ਖਰਚਾ ਬਹੁਤ ਆ ਜਾਂਦਾ ਸਬਜ਼ੀਆਂ ਤੇ। ਤੇ ਆਪਾਂ ਕਹਿੰਦੇ ਵੀ ਸਾਰੇ ਲਾਓ ਥੋੜ੍ਹੀਆਂ ਬਹੁਤੇ, ਜਿੰਨੇ ਵੀ ਤੁਹਾਡੇ ਕੋਲ ਕੋਈ ਜਗ੍ਹਾ ਹੈਗੀ, ਕੋਈ ਦੋ ਬੱਲਾਂ ਲਾ ਲਓ, ਕੋਈ ਪੰਜ, ਜਿੰਨੇ ਵੀ ਜਗ੍ਹਾ ਹੈ ਕੁਝ ਵੀ ਲਾਓ, ਚੌਲੇ ਵਗੈਰਾ, ਭਿੰਡੀ, ਗਮਾਰਾ, ਵੀ ਆਪਾਂ ਨੂੰ ਬਾਜ਼ਾਰੋਂ ਬਹੁਤ ਘੱਟ ਮੁੱਲ ਲੈਣੇ ਪੈਣ, ਨਾਲੇ ਆਪਾਂ ਆਪਦੇ ਕੰਮ ਲੱਗੇ ਰਹੀਏ, ਆਪਣੇ ਕੰਮ ਕਰਦਿਆਂ ਨੂੰ ਸਕੂਨ ਮਿਲਦਾ ਹੈ। ਮਿਹਨਤ ਕਰੀਏ, ਆਪਾਂ ਨੂੰ ਜਦੋਂ ਮਿਹਨਤ ਦਾ ਫਲ ਮਿਲਦਾ ਹੈਗਾ ਤਾਂ ਵਧੀਆ ਲੱਗਦਾ। ਤੇ ਅੱਜ ਇਹ ਅਸੀਂ ਡੱਬੀਦਾਰ ਜਾਲ ਬਣਾਤਾ ਜੇ। ਤੇ ਇੱਧਰ ਆਪਾਂ ਸਾਰੇ ਫਲਦਾਰ ਬੂਟੇ ਲਾਏ ਹੋਏ ਨੇ, ਇਹ ਵੀ ਆਪਾਂ ਨੂੰ ਲਾਉਣੇ ਚਾਹੀਦੇ ਆ। ਆਪਾਂ ਨੂੰ ਦਰਖਤ ਜਿਵੇਂ ਕਹਿ ਦਿੰਦੇ ਆ ਵੀ ਇਕੱਲਾ ਕਿਸਾਨ ਹੀ ਦਰਖਤ ਲਾਵੇ, ਇਕੱਲੇ ਕਿਸਾਨ ਦਾ ਫਰਜ਼ ਨਹੀਂ ਹੈਗਾ ਵੀ ਇਕੱਲਾ ਕਿਸਾਨ ਹੀ ਦਰਖਤ ਲਾਵੇ। ਹਰੇਕ ਘਰ ਪਰਿਵਾਰ ਦਾ ਹਰੇਕ ਜੇ ਇੱਕ ਮੈਂਬਰ ਵੀ ਇੱਕ ਰੁੱਖ ਲਾਵੇ ਨਾ, ਤਾਂ ਦਰਖਤ ਹੀ ਦਰਖਤ ਹੋ ਜਾਣ। ਸਾਰਿਆਂ ਦਾ ਫਰਜ਼ ਬਣਦਾ, ਇਕੱਲੇ ਕਿਸਾਨਾਂ ਨੂੰ ਵੀ ਨਾ ਆਖੋ। ਜਿਵੇਂ ਕਿ ਆਪਾਂ ਅੰਗੂਰਾਂ ਦੀਆਂ ਵੇਲਾਂ ਲਾਈਆਂ ਨੇ, ਗੰਨਾ ਲਾਇਆ, ਨਾਲ ਕਮਾਦ ਲਾਇਆ ਆਪਣੇ ਘਰ ਲਈ, ਘਰ ਦਾ ਗੁੜ ਬਣ ਜਾਂਦਾ, ਘਰ ਦੀ ਸ਼ੱਕਰ ਹੋ ਜਾਂਦੀ ਹੈ। ਇੱਧਰ ਆਪਣੇ ਅਮਰੂਦਾਂ ਦੇ ਬੂਟੇ, ਨਾਰਾਂ ਦੇ ਤੇ ਆੜੂ ਦੇ, ਆਲੂ ਬੁਖਾਰਿਆਂ ਦੇ, ਕਿੰਨੂ, ਚੀਕੂ ਵਗੈਰਾ, ਅੰਜੀਰ ਵਗੈਰਾ, ਸਾਰੇ ਆ ਬਗੀਚੀ 'ਚ ਤੁਸੀਂ ਦੇਖ ਸਕਦੇ ਹੋ ਬੂਟੇ ਖੜੇ ਆ। ਤੇ ਆਹ ਜਿਹੜੀ ਆਪਣੀ ਆਰਗੈਨਿਕ ਮੂੰਗੀ ਹੈ, ਇਹ ਤੇ ਕੋਈ ਸਪਰੇਅ ਨਹੀਂ ਕਰਦੇ, ਇਹਦੀਆਂ ਫਲੀਆਂ ਇਸ ਤਰ੍ਹਾਂ ਹੀ ਆਪਾਂ ਤੋੜਾਂਗੇ। ਤੇ ਇਹ ਆਪਣੀ ਸਾਰੀ ਸਬਜ਼ੀ ਆ ਗਈ ਘਰ ਵਾਸਤੇ ਵਧੀਆ, ਇਹਦੇ 'ਚ ਕੋਈ ਖਾਦ ਖਰਾਕ ਨਹੀਂ, ਗੰਡੋਇਆਂ ਦੀ ਖਾਦ ਪੈਂਦੀ ਹੈ ਇਕੱਲੀ। ਗੰਡੋਇਆਂ ਦੀ ਖਾਦ ਵੀ ਆਪਾਂ ਆਪ ਤਿਆਰ ਕਰਦੇ ਹਾਂ।
ਤੇ ਹਰੇਕ ਵੀਰ ਨੂੰ ਲਾਉਣੀਆਂ ਚਾਹੀਦੀਆਂ ਨੇ ਥੋੜ੍ਹੀਆਂ ਬਹੁਤੀਆਂ ਸਬਜ਼ੀਆਂ। ਜੇ ਤੁਸੀਂ ਵੱਡੇ ਪੱਧਰ ਤੇ ਨਹੀਂ ਲਾਉਣੀਆਂ ਤਾਂ ਤੁਸੀਂ ਛੋਟੇ ਪੱਧਰ ਤੇ ਦੋ ਚਾਰ ਆਪਦੇ ਪਰਿਵਾਰ ਨੂੰ ਦੇਖਦੇ ਹੋਏ ਜਿੰਨੀ ਕੁ ਤੁਹਾਨੂੰ ਵੱਲਾਂ ਦੀ ਜ਼ਰੂਰਤ ਹੈ। ਜਿਹੜਾ ਹੁਣ ਸਮਾਂ ਚੱਲੀ ਜਾਂਦਾਗਾ, ਝੋਨੇ ਦਾ ਸਮਾਂ ਚੱਲੀ ਜਾਂਦਾਗਾ, ਕਿਸਾਨ ਵੀਰ ਝੋਨਾ ਲਾਈ ਜਾਂਦੇ ਆ, ਝੋਨਾ ਕੱਦੂ ਕਰੀ ਜਾਂਦੇ ਆ, ਤੇ ਉਧਰੋਂ ਕੱਦੂ ਨੇ ਵੀ ਲੋਕਾਂ ਨੇ ਚੀਕਾਂ ਕਢਾਤੀਆਂ, ਕਿਉਂਕਿ ਕੱਦੂ ਦਾ ਰੇਟ ਅੱਜ ਦੀ ਘੜੀ ਦੇ ਵਿੱਚ ਬਹੁਤ ਜ਼ਿਆਦਾ ਉੱਚਾ। ਇਹ ਜਿਹੜੇ ਸਬਜ਼ੀਆਂ ਦੇ ਰੇਟ ਇੱਥੇ ਜੁਲਾਈ ਮਹੀਨੇ ਚ ਆ ਕੇ ਚੜ੍ਹ ਜਾਂਦੇ ਆ। ਚੜ੍ਹਨ ਦਾ ਕਾਰਨ ਕੀ ਹੁੰਦਾ ਹੈ? ਜਿਹੜੇ ਕਿਸਾਨ ਵੀਰ ਹੁੰਦੇ ਆ, ਉਹ ਵੱਲਾਂ ਬੁੱਲਾਂ ਵਾਹ ਕੇ ਝੋਨਾ ਲਾ ਦਿੰਦੇ ਆ, ਤੇ ਝੋਨਾ ਲੱਗਣ ਕਾਰਨ ਜਿਹੜੇ ਸਬਜ਼ੀਆਂ ਦੇ ਰੇਟ ਉੱਚੇ ਹੋ ਜਾਂਦੇ। ਬਾਕੀ ਐਤਕੀ ਗਰਮੀ ਬਹੁਤ ਜ਼ਿਆਦਾ ਪੈ ਗਈ, ਲੋ ਬਹੁਤ ਜ਼ਿਆਦਾ ਪੈ ਗਈ, ਝਾੜ ਘਟ ਗਿਆ। ਵੱਧ ਰੇਟ ਦਾ ਇਹੀ ਫਾਇਦਾ ਵੀ ਭਾਰ ਘੱਟ ਚੱਕਣਾ ਪੈਂਦਾ, ਰੇਟ ਵਧੀਆ ਮਿਲ ਗਿਆ, ਮੁਨਾਫਾ ਵਧੀਆ ਹੋ ਜਾਂਦਾ। ਨਹੀਂ ਭਾਰ ਵਾਲਾ ਢੋਣਾ ਪੈਂਦਾ, ਰੇਟ ਘੱਟ ਹੁੰਦਾ। ਹਰ ਸਾਲ ਕਿਸਾਨਾਂ ਨੂੰ ਕਈ ਵਾਰ ਘਾਟਾ ਵੀ ਪੈਂਦਾ, ਪਰ ਐਤਕੀ ਸਹੀ ਰੇਟ ਮਿਲ ਰਿਹਾ ਕਿਸਾਨਾਂ ਨੂੰ ਕੱਦੂ ਦਾ।